ਨੂੰ ਬਣਾ ਸਕੀਏ। ਮੈਂ ਕੋਸ਼ਿਸ਼ ਕਰਾਂਗਾ ਵੀ ਜਿੰਨੇ ਵੀ ਸਾਡੇ ਵਰਕਰ ਹੈ, ਸਾਡੇ ਸੋਸ਼ਲ ਮੈਂਬਰ ਹੈ, ਸਾਡੇ 'ਚ ਅਨਿਲ ਭਾਰਤੀ ਜੀ ਬੈਠੇ ਹੈ, ਮੈਂ ਉਹਨਾਂ ਨੂੰ ਰਿਕੁਐਸਟ ਕਰਾਂਗਾ, ਸਾਡੇ ਓਮ ਪ੍ਰਕਾਸ਼ ਕੋਸ਼ੀ ਜੀ ਦੇ ਬੇਟੇ ਜਿਹੜੇ ਫਾਊਂਡਰ, ਮੈਂ ਸਤਾਸੀ ਦੇ ਵਿੱਚ ਪੰਜ ਰੁਪਏ ਤੋਂ ਸ਼ੁਰੂ ਕੀਤੀ ਸੰਸਥਾ, ਦਸ ਮੈਂਬਰਾਂ ਸ਼ੁਰੂ ਕੀਤੀ ਸੰਸਥਾ ਹੈ, ਤੇ ਅਨਿਲ ਭਾਰਤੀ ਦੇ ਨਾਲ ਐਸਡੀ ਸਕੂਲ ਦੇ ਬੱਚੇ ਵੀ ਆ ਜਾਣ। ਅਸੀਂ ਬੱਚਿਆਂ ਨੂੰ ਯੂਨੀਫਾਰਮ ਦੇਣੀ ਹੈ। ਐਸਡੀ ਸਕੂਲ ਦੇ ਬੱਚੇ, ਇਹਨਾਂ ਨੂੰ ਅਸੀਂ ਉਹ ਦੇ ਰਹੇ ਹਾਂ, ਦਾ ਫੰਕਸ਼ਨ ਹੈ। ਆ ਜਾਓ ਭਰਾ। ਮੈਂ ਹੂੰ ਹੂੰ
ਜੀ, ਸੀਨੀਅਰ ਸੈਕੰਡਰੀ ਸਕੂਲ ਦਾ ਜਿਹੜਾ ਲਿਫਾਫਾ ਹੈਗਾ ਜੀ ਜਰਸੀਆਂ ਵਾਲਾ, ਉਹ ਇਹਨਾਂ ਨੂੰ ਹੈਂਡਓਵਰ ਕਰਨ। ਜੋਸ਼ੀ ਜੀ, ਪਲੀਜ਼ ਤੁਸੀਂ ਇਕੱਲੇ ਆ ਜਾਓ ਜੀ, ਆ ਜਾਓ madam. Government middle school man, madam Monika ji ਆਏ ਨੇ ਜੀ। ਅਸੀਂ ਇਹਨਾਂ ਨੂੰ, ਇਹਨਾਂ ਸਕੂਲ ਨੂੰ ਜਰਸੀਜ਼ ਦਿੰਦੇ ਆਏ ਸਾਲ ਤੇ ਹੁੰਦੇ ਰਹੇ ਆ ਜੀ। S R R E R senior secondary school ਦੇ ਟੀਚਰ ਵੀ ਆ ਜਾਣ ਜੀ। ਬਸ ਬੇਟਾ, ਲੈ ਲਓ। ਇੱਕ ਮਿੰਟ, ਇਹਨਾਂ ਨੂੰ ਇਹਨਾਂ ਨੂੰ ਆ ਜਾਓ ਬੇਟਾ। ਸਾਡੇ ਮੈਂਬਰ ਬਣੇ ਆ ਜੀ ਅਨਿਲ ਜੀ। ਅਨਿਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਇਸ ਤੋਂ ਬਾਅਦ ਜੀ ਗਵਰਨਮੈਂਟ
ਹੱਥ ਪਿੱਛੇ ਕਰ ਲਾ।
ਹਾਂਜੀ ਸਰ, ਅੱਜ ਆਏ ਹੋ ਇੱਥੇ, ਇਹਦੇ ਬਾਰੇ ਜਾਣਕਾਰੀ।
ਇਹ ਜਨਹਿਤ ਅ, ਸਮਿਤੀ ਦੇ ਵੱਲੋਂ, ਕਿਉਂਕਿ ਠੰਡ ਆ ਰਹੀ ਹੈ, ਜਿਹੜੇ ਬੱਚਿਆਂ ਨੂੰ ਉਹਨਾਂ ਨੂੰ ਗਰਮ ਜਿਹੜੀਆਂ ਵਰਦੀਆਂ ਨੇ ਉਹ ਦੇਣ ਦਾ ਪ੍ਰੋਗਰਾਮ ਸੀਗਾ। ਵੈਸੇ ਇਹ ਤਾਂ ਇੱਕ ਪ੍ਰੋਗਰਾਮ ਹੈ, ਜਨਹਿਤ ਸੰਸਥਾ ਜਿਹੜੀ ਆ ਉਹ ਤਕਰੀਬਨ ਹਰ ਹਫਤੇ ਹੀ ਕੋਈ ਨਾ ਕੋਈ ਜਿਹੜਾ ਉਹ ਪ੍ਰੋਗਰਾਮ ਕਰਦੀ ਹੈ। ਕੱਲ੍ਹ ਜਿਹੜਾ ਗੁਲਦੋਦੀ ਦਾ ਸ਼ੋਅ ਖਤਮ ਹੋਇਆ, ਉਹਦੇ ਵਿੱਚ ਵੀ ਉਹਨਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ। ਪਟਿਆਲਾ ਖੁਸ਼ਕਿਸਮਤ ਹੈ ਕਿ ਉਹਨਾਂ ਕੋਲੇ ਜਨਹਿਤ ਸੰਸਥਾ ਜਿਹੜੀ ਉਹ ਹੈ, ਜਿਹੜੀ ਕਿ ਹਰ ਰੋਜ਼ ਐਕਟਿਵ ਰਹਿੰਦੀ ਹੈ।
ਡਿਸਟਰਬੈਂਸ ਬਹੁਤ ਹੈ, ਹੋ ਜਾਏਗਾ।
ਹਾਂਜੀ ਮੈਡਮ, ਅੱਜ ਇੱਧਰ ਆਏ ਹੋ, ਜਨਹਿਤ ਤੋਂ ਲੰਬੇ ਸਮੇਂ ਤੋਂ ਸੇਵਾ ਵੀ ਕਰ ਰਹੇ ਆ ਸਮਾਜ ਸੇਵੀ ਤੇ, ਕੀ ਕਹਿਣਾ ਚਾਹੁੰਦੇ ਹੋ ਮੈਮ?
ਜੀ, ਮੈਂ ਤੁਹਾਡੇ channel ਦੇ ਮਾਧਿਅਮ ਤੋਂ ਇਹੀ ਅਪੀਲ ਕਰਾਂਗੀ ਕਿ ਸਰਦੀਆਂ ਆ ਗਈਆਂ, ਵੱਧ ਤੋਂ ਵੱਧ ਸਮਾਜ ਸੇਵਾ ਦੇ ਜਿਹੜੀਆਂ ਸੰਸਥਾਵਾਂ ਕੰਮ ਕਰ ਰਹੀਆਂ ਪਟਿਆਲੇ 'ਚ, ਬਹੁਤ ਅੱਛਾ ਕੰਮ ਕਰ ਰਹੀਆਂ। ਹਰ ਸੰਸਥਾ ਬਹੁਤ ਅੱਛਾ ਕੰਮ ਕਰ ਰਹੀ ਹੈ। ਅਗਰ ਤੁਹਾਡਾ ਬਜਟ ਹੈ, ਤੁਹਾਡੇ ਸੰਪੰਨ ਹੋ, ਤਾਂ ਪਲੀਜ਼ ਸਵੈਟਰ, ਬੱਚਿਆਂ ਦੇ ਬੂਟ, ਕਿਉਂਕਿ ਕੋਵਿਡ ਤੋਂ ਬਾਅਦ ਬਹੁਤ ਜ਼ਿਆਦਾ ਪ੍ਰੋਬਲਮ ਆ ਗਈ ਹੈ, ਤੇ ਤੁਸੀਂ ਥੋੜ੍ਹਾ ਬਹੁਤਾ ਸਹਿਯੋਗ ਜ਼ਰੂਰੀ ਨਹੀਂ ਸੰਸਥਾਵਾਂ ਨੂੰ ਦਿਓ, ਤੁਹਾਡੇ ਆਸ-ਪਾਸ, ਤੁਹਾਡੇ ਗਲੀ ਗੁਆਂਢ 'ਚ ਵੀ ਇਹੋ ਜਿਹੇ ਪਰਿਵਾਰ ਮਿਲ ਜਾਣਗੇ। ਸੋ ਜਨਹਿਤ ਸਮਿਤੀ ਜਿਹੜੀ ਹੈ ਬਹੁਤ ਅੱਛੇ ਕੰਮ ਕਰ ਰਹੀ ਹੈ। ਚਾਹੇ ਉਹ ਤੁਸੀਂ ਬਾਰਾਂਦਰੀ ਦੇਖ ਲਓ, ਉਹਦੀ ਪਹਿਚਾਣ ਜਿਹੜੀ ਹੈ ਜਨਹਿਤ ਨਾਲ ਹੈ। ਜਨਹਿਤ ਜਿਹੜੀ ਹੈ ਉਹ ਬਾਰਾਂਦਰੀ ਦੇ ਵਿੱਚ ਬਹੁਤ ਜ਼ਿਆਦਾ ਇਹਨਾਂ ਨੇ ਕੰਮ ਕੀਤਾ ਹੈ, ਬੱਚਿਆਂ ਨੂੰ ਫੀਸਾਂ ਦਾ, ਕੱਪੜਿਆਂ ਦਾ ਜੁੱਤਿਆਂ ਦਾ, ਸਭ ਸੰਸਥਾਵਾਂ ਤੋਂ ਮੈਨੂੰ ਲੱਗਦਾ ਵੀ ਅੱਛਾ ਕੰਮ ਕਰ ਰਹੇ ਹੈ। ਸੋ ਆਪਾਂ ਸਭ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ। Thank you.
ਹਾਂਜੀ ਸ਼ਰਮਾ ਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸ ਦਿਓ।
ਸਰ, ਮੈਂ ਜਾਨੀ ਸੰਮਤੀ ਤੋਂ ਵਿਨੋਦ ਸ਼ਰਮਾ, ਸਾਡੇ ਬਲਤੇਜ ਪੰਨੂ ਜੀ, ਮੈਡਮ ਰਜੇਸ਼ ਪੰਜੋਲਾ ਜੀ, ਸਾਡੇ ਸਿੰਦਰ ਕੌਰ ਵਾਲੀਆ ਜੀ ਮੈਡਮ, ਪਲੱਸ ਸਾਡੇ ਯੂ ਐਸ ਏ ਤੋਂ ਪ੍ਰੀਤ ਮਹਿੰਦਰ ਮੋਹਨ ਸਿੰਘ ਜੀ, ਪਲੱਸ ਸਾਡੇ ਸ਼ੋਗੋਲ ਚਾਰਟਰ ਅਕਾਊਂਟੈਂਟ ਡਾਕਟਰ ਸੁਧੀਰ ਵਰਮਾ ਜੀ, ਸਾਡੇ ਅੱਜ ਦੇ ਜਿਹੜੇ ਗੈਸਟ ਗਰੇਵਾਲ ਸਾਹਿਬ, ਜਤਿੰਦਰ ਗਰੇਵਾਲ ਸਾਹਿਬ, ਸਾਡੇ ਪ੍ਰਧਾਨ ਗੌਤਮ ਜੀ, ਪਰਮਿੰਦਰ ਪਹਿਲਵਾਨ ਜੀ, ਸਾਡੇ ਅਸ਼ੋਕ ਵਰਮਾ ਜੀ ਜਿਹੜੇ ਇਸ ਪਾਰਕ ਨੂੰ ਦੇਖਦੇ ਆ, ਤੇ ਗੁਲਵਿੰਦਰ ਸਿੰਘ ਜੀ ਜਿਹੜੇ ਡਿਪਟੀ ਹਾਰਟੀਕਲਚਰ ਦੇ ਇੰਚਾਰਜ ਆ। ਮੈਂ ਸਾਰਿਆਂ ਦਾ thanks ਕਰਦਾ ਵੀ ਉਹ ਇਸ ਪ੍ਰੋਗਰਾਮ 'ਚ ਆਏ। ਅਸੀਂ ਤਕਰੀਬਨ ਇਸ ਪ੍ਰੋਗਰਾਮ 'ਚ ਤਿੰਨ ਸੌ ਤੋਂ ਉੱਪਰ ਸਕੂਲ ਦੇ ਡਿਫਰੈਂਟ ਪੱਚੀ ਸਕੂਲਾਂ ਦੇ ਬੱਚਿਆਂ ਨੂੰ ਅਸੀਂ ਵਿੰਟਰ ਯੂਨੀਫਾਰਮ ਦਿੱਤੀ ਆ। ਸਾਡੀ ਕੋਸ਼ਿਸ਼ ਹੁੰਦੀ ਆ ਵੀ ਡਿਫਰੈਂਟ ਬੱਚਿਆਂ ਨੂੰ ਜੋ ਸਾਡੇ ਕੋਲ ਰਿਕੁਐਸਟ ਕਰਦੇ ਆ, ਅਸੀਂ ਉਹਨਾਂ ਦੀ ਹੈਲਪ ਕਰਦੇ ਆ। ਸਾਡੇ ਆਲਰੇਡੀ ਤਿੰਨ ਪ੍ਰੋਜੈਕਟ ਚੱਲ ਰਹੇ ਆ, ਐਂਬੂਲੈਂਸ ਦਾ, ਐਜੂਕੇਸ਼ਨ ਦਾ, ਪਲੱਸ ਪਲਾਂਟੇਸ਼ਨ ਦਾ। ਇਹ ਜਿਹੜਾ ਪਾਰਕ ਤੁਸੀਂ ਦੇਖ ਰਹੇ ਆ, ਇੱਥੇ ਤਕਰੀਬਨ ਸਾਡੇ ਚਾਰ ਹਜ਼ਾਰ ਤੋਂ ਉੱਪਰ ਗੁਲਦੋਦੀ ਦੇ ਪਲਾਂਟ ਹੈ। ਲਗਾਤਾਰ ਦੋ ਦਿਨ ਤੋਂ ਫਲਾਵਰ ਸ਼ੋਅ ਲੱਗਿਆ ਸੀ। ਲਗਾਤਾਰ ਪਿਛਲੇ ਮਹੀਨੇ ਤੋਂ ਇੱਥੇ ਲੋਕ ਆ ਰਹੇ ਆ, ਦੇਖ ਰਹੇ ਆ। ਸਾਡੀ ਕੋਸ਼ਿਸ਼ ਹੈ ਵੀ ਇਸ ਪਾਰਕ ਨੂੰ, ਪਟਿਆਲੇ ਨੂੰ ਹੋਰ ਖੂਬਸੂਰਤ ਕਰ ਸਕੀਏ। ਖਾਸ ਤੌਰ 'ਤੇ ਮੈਂ ਵਿਜੇ ਸ਼ਾਹ ਜੀ, ਜਿਹੜੇ ਬੜੇ ਅੱਛੇ ਆਰਟਿਸਟ ਹੈ, ਹਰਪਾਲ ਮਾਨ ਜੀ, ਉਹ ਅੱਜ ਦੇ ਇਸ ਪ੍ਰੋਗਰਾਮ ਨੂੰ ਚਾਰ ਚਾਂਦ ਲਗਾ ਰਹੇ ਆ, ਮੈਂ ਉਹਨਾਂ ਦਾ ਵੀ thanks ਕਰਦਾ।